ਇਹ ਅਜੀਬ ਜਿਹੀ ਘਟਨਾ ਘਟੀ ਜਿਹੜੀ ਅਸੀਂ ਕਦੇ ਵੀ ਐਕਸਪੈਕਟ ਨਹੀਂ ਕਰਦੇ ਕਿਉਂਕਿ ਸਕੂਲ ਅਰਗੀ ਸੰਸਥਾ ਦੇ ਵਿੱਚ ਕਦੇ ਵੀ ਆਰਮ ਸਿਸਟਮ ਲਾਈਕ ਕੰਜ਼ ਵਗੈਰਾ ਦਾ ਪ੍ਰਯੋਗ ਨਹੀਂ ਹੁੰਦਾ ਸਾਡੇ ਬੱਚੇ ਮਾਚੀ ਵਾਲਾ ਤੋਂ ਵੈਨ ਚਾ ਰਹੇ ਸੀ ਲਗਭਗ 25 ਬੱਚੇ ਸਵਾਰ ਸੀ ਜਿੱਚ 11 ਬੱਚੀਆਂ ਸੀ ਔਰ 14 ਲੜਕੇ ਸੀ ਸਾਰੇ ਮਾਈਨਰ ਸੀ ਤੇ ਉਹ ਆਪਣੇ ਫੋਨ ਦੇ ਨਾਲ ਕੋਈ ਰੀਲ ਬਣਾ ਰਹੇ ਸੀ ਆਪਸ ਵਿੱਚ ਦੋਸਤਾਂ ਦੀ ਸਡਨਲੀ ਉਹਨਾਂ ਦੀ ਵੈਨ ਕਿਸੇ ਅਨਨੋਨ ਲੇਡੀ ਨੇ ਰੋਕੀ ਜਿਹੜੀ ਕਿ ਡਰਾਈਵਰ ਚਲਾ ਮੋਫੋਰਚੂਨਰ ਚਲਾ ਰਹੀ ਸੀ ਵਾਈਟ ਕਲਰ ਦੀ ਉਹਨੇ ਫੋਰਸਫੁਲੀ ਵੈਨ ਨੂੰ ਰੋਕਿਆ ਔਰ ਉਹ ਵੈਨ ਚਾਈ ਉਹਦੇ ਕੋਲ ਗਨ ਸੀ ਔਰ ਉਹਨੇ ਬੱਚਾ ਨੂੰ ਏਮ ਕਰਦੇ ਹੋਏ ਕਿਹਾ ਵੀ ਵੀਡੀਓ ਡਿਲੀਟ ਕਰ ਤਾ ਮੇਰੀ ਵੀਡੀਓ ਬਣਾਈ ਹੈ ਤੇ ਬੱਚਿਆਂ ਨੂੰ ਪਤਾ ਵੀ ਨਹੀਂ ਸੀ ਵੀ ਉਹ ਕਿਸ ਵੀਡੀਓ ਦੀ ਗੱਲ ਕਰ ਰਹੇ ਦੋ ਉਹਨਾਂ ਨੇ ਆਪਣੀ ਵੀਡੀਓ ਡਿਲੀਟ ਕੀਤੀਆਂ ਪਰ ਉਹਨਾਂ ਨੇ ਦੂਜੇ ਬੱਚੇ ਵੱਲ ਗਨ ਕਰਕੇ ਕਿਹਾ ਵੀ ਇਹਦੀ ਚੈੱਕ ਕਰ ਵੀ ਹੋਗੀ ਐਂਡ ਫਿਰ ਉਹ ਗਨ ਨੂੰ ਲਹਿਰਾਉਂਦੀ ਹੋਈ ਬਹੁਤ ਹੀ ਬੱਚਿਆਂ ਨੂੰ ਥ੍ਰੈਟਨ ਕਰਦੀ ਹੋਈ ਗੱਡੀ ਦੇ ਵਿੱਚ ਉਤਰ ਗਈ ਪਰ ਉਹਨਾਂ ਨੇ ਡਰਾਈਵਰ ਦੇ ਵੱਲ ਨੂੰ ਗਨ ਏਮ ਕੀਤੀ ਵੀ ਤੇਰੀ ਵੈਨ ਦੇ ਵਿੱਚ ਹੀ ਹੋ ਰਿਹਾ ਤੇ ਸਾਨੂੰ ਲੱਗਦਾ ਵੀ ਇਹ ਲਾਅ ਐਂਡ ਆਰਡਰ ਅਨ ਬੱਚੇ ਕਾਲ ਦੇ ਬਹੁਤ ਜ਼ਿਆਦਾ ਟਰੋਮਾ ਚ ਨੇ ਤੇ ਅਸੀਂ ਪ੍ਰਸ਼ਾਸਨ ਤੋਂ ਮੀਡੀਆ ਤੋਂ ਚਾਹਨੀ ਵੀ ਸਾਡੀ ਹੈਲਪ ਕਰਨ ਜਾਤ ਹੋ ਜਾਦਾ ਤਾਂ ਕਿ ਐਸੀਆਂ ਚੀਜ਼ਾਂ ਅੱਗੇ ਫਾਰਵਰਡ ਨਾ ਹੋ ਸਕਣ ਕਿਉਂਕਿ ਬੱਚੇ ਆਪਸ ਆਹਾਂ ਦੇ ਸਾਹੇ ਹਨ ਕਿਸੇ ਦੀ ਵੀ ਸੁਰੱਖਿਆ ਜਿਹੜੀ ਆਪਣੇ ਹੱਥ ਚ ਰਹਿਣੀ ਚਾਹੀਦੀ ਔਰ ਖਾਸ ਕਰਕੇ ਬੱਚਾ ਨੂੰ ਐਸੇ ਟਰਾਮਾ ਤੋਂ ਨਾ ਗੁਜ਼ਰਨਾ ਪਵੇ ਸਾਡੀ ਆਈ ਰਿਕੁਐਸਟ ਹੈ ਜਿਹੜੀ ਉਹ ਲੇਡੀ ਸੀ ਕੋਈ ਗਨ ਵਗੈਰਾ ਤੁਸੀਂ ਕਹਿ ਰਹੇ ਹੋ ਕਿ ਮੁਲਾਜ਼ਮ ਵਗੈਰਾ ਸੀ ਕੀ ਕੁਝ ਪਤਾ ਨਹੀਂ ਹੈ ਵਗੈਰਾ ਉਹਨਾਂ ਨੂੰ ਦੇਖ ਕੇ ਕਿਆ ਲੱਗ ਰਿਹਾ ਸੀ ਉਹ ਬਹੁਤ ਗੁੱਸੇ ਚ ਚੜੀ ਜਿਵੇਂ ਕਿ ਕੁਝ ਬੱਚਿਆਂ ਨੇ ਦੱਸਿਆ ਕਿ ਮੈਮ ਕਿ ਉਹ ਐ ਲੱਗ ਰਿਹਾ ਸੀ ਜਿਵੇਂ ਆਪਣੇ ਸੈਂਸਸ ਚ ਨਹੀਂ ਹੈ ਉਹ ਬਹੁਤ ਜ਼ਿਆਦਾ ਕੁਛ ਅਚੀ ਸੀ ਉਹਨਾਂ ਨੇ ਇੰਗਲਿਸ਼ ਦੇ ਵਿੱਚ ਬੱਚਿਆਂ ਨੂੰ ਡੀਲੀਟ ਕਰਨ ਨੂੰ ਕਿਹਾ ਵੀਡੀਓ ਔਰ ਬਸ ਉਹਨਾਂ ਨੇ ਕੋਈ ਯੂਨੀਫਾਰਮ ਨਹੀਂ ਸੀ ਪਾਈ ਹੋਈ ਤੇ ਉਹ ਮਲੇਗੀ ਮਲਾਜਮ ਆਪਾਂ ਨਹੀਂ ਕਹਿ ਸਕਦੇ ਸੀ ਸ਼ੀ ਵਾਸ ਅ ਸਿਵਿਲਿਅਨ ਤੇ ਬਸ ਉਹਨਾਂ ਨੇ ਪਤਾ ਨਹੀਂ ਕਿਸ ਗੁੱਸੇ ਚ ਆ ਕੇ ਸਾਨੂੰ ਦਾ ਇਲਾਦਾ ਵੀ ਉਹ ਸ਼ਾਇਦ ਆਪਣੀ ਸੈਂਸਸ ਚ ਨਹੀਂ ਸੀ ਕਿਉਂਕਿ ਕੋਈ ਐਸਾ ਸਿਟੀਜ਼ਨ ਜਿਹਨੂੰ ਆਪਣੀ ਰਿਸਪਾਂਸਿਬਿਲਟੀਜ਼ ਨਹੀਂ ਪਤਾ ਉਹੀ ਇੰਨੇ ਛੋਟੇ ਛੋਟੇ ਬੱਚਾ ਤੇ ਗੰਤਾਂਾਂ ਸਾਲ ਰਹਾ ਸੀ ਮੈਮ ਬੱਚਿਆਂ ਨੂੰ ਕੁਝ ਦੱਸਿਆ ਕਿ ਕਿਹੜੀ ਵੀਡੀਓ ਜਿਹੜੀ ਉਹਨਾਂ ਨੇ ਬਣਾਈ ਸੀਗੀ ਜਿਹੜੀ ਡਿਲੀਟ ਕਰਾਈਆਂ ਗਈਆਂ ਦੀਆਂ ਜੀ ਬਸ ਇੱਕੋ ਹੀ ਵੀਡੀਓ ਸੀ ਸਰ ਜ਼ਿਆਦਾ ਕੋਈ ਨਹੀਂ ਸੀ ਬੱਚੇ ਆਪਸ ਵਿੱਚ ਛੇੜ ਰਹੇ ਸੀ ਇੱਕ ਬੱਚਾ ਨੂੰ ਛੇੜ ਰਹੇ ਸੀ ਕਿ ਜਦ ਵੀ ਕੋਈ ਵਹਿੰਗੀ ਕਾਰ ਜਾਂ ਕੋਚਾਰੀ ਸੀ ਵੀ ਇਹ ਤੇਰੇ ਅੰਕਲ ਦੀ ਕਾਰ ਤੇ ਮਾਮ ਜਿਹੜੀ ਉਹ ਆਦੀ ਸੀ ਤ੍ਰਿਕਾ ਤਾਂ ਬੈਕ ਸੀਟ ਤੇ ਬੈਠੇ ਬੱਚੇ ਨੇ ਫੋਰਚੂਨਰ ਗੱਡੀ ਦੇਖੀ ਜਿੱਟ ਰੰਗ ਦੀ ਉਹਨੇ ਕਿਹਾ ਵੀ ਦੇਖ ਤੇਰੇ ਮਾਮਨਾ ਦੀ ਵੀ ਗੱਡੀ ਆ ਗਈ ਔਰ ਉਸ ਤੋਂ ਬਾਅਦ ਉਹ ਬਸ ਇੱਕ ਸੈਕਿੰਡ ਦੀ ਆਇਮ ਕਰਕੇ ਬੱਚੇ ਵੱਲ ਮੁੜ ਦਿੱਤੀ ਗਈ ਜਿਹੜੇ ਬੱਚੇ ਨੂੰ ਚੜਾ ਰਹੇ ਸੀ ਬਸ ਇੰਨੀ ਵੀਡੀਓ ਸੀ ਬੱਚਿਆਂ ਨੂੰ ਪਤਾ ਹੀ ਨਹੀਂ ਸੀ ਵੀ ਕਿ ਉਹਨਾਂ ਨੂੰ ਇਹ ਵੀ ਨਹੀਂ ਪਤਾ ਸੀ ਜਿਉਂ ਚ ਲੇਡੀ ਡਰਾਈਵ ਕਰ ਰਹੀ ਹੈ ਜਾਂ ਫਿਰ ਜੈਂਟਸ ਡਰਾਈਵ ਕਰ ਰਿਹਾ ਜਦੋਂ ਅੰਦਰ ਆ ਕੇ ਬੋਲੀ ਕਿ ਮੇਰੀ ਵੀਡੀਓ ਦੈਨ ਦੇ ਗਟ ਟੂ ਨੋ ਕਿ ਇਹ ਜਿਹੜੀ ਗੱਡੀ ਸੀ ਉਹ ਲੇਡੀ ਚਲਾ ਰਹੀ ਸੀ ਬੱਚਿਆਂ ਨੂੰ ਤਾਂ ਵੀ ਨਹੀਂ ਸੀ ਪਤਾ ਕੰਨੀ ਕੋ ਮਰਜ਼ੀ ਸੀ ਤੇ ਪਹਿਰਾਵਾ ਜਿਹੜਾ ਸੀ ਉਹ ਕਿਦਾਂ ਦਾ ਸੀ ਪ ਉਹ ਲੁਧਿਆਣਾ ਤੋਂ ਆ ਰਹੇ ਸੀ ਉਹ ਚੰਡੀਗੜ੍ਹ ਜਾ ਰਹੇ ਸੀ ਪਹਿਰਾਵਾ ਵੈਸਟਰਨ ਸੀਗਾ 아이 ਗੈਸ ਉਹਨਾਂ ਨੇ ਪੈਂਟਸ ਔਰ ਟੀ-ਸ਼ਰਟਸ ਵਗੈਰਾ ਵੀਅਰ ਕੀਤੀ ਸੀ 30 ਤੋਂ 40 ਦੇ ਇਨ ਬੀਟਵੀਨ ਉਹਨਾਂ ਦੀ ਏਜ ਰਹੀ ਹੋਗੀ ਮੈਮ ਗੱਲ ਕਰੀਏ ਸਟੂਡੈਂਟ ਦੀ ਤਾਂ ਸਟੂਡੈਂਟ ਨੂੰ ਆਪਣੇ ਸਕੂਲ ਚ ਆਲਾਉ ਹੈਗਾ ਪਰ ਮੋਬਾਈਲ ਵਗੈਰਾ ਜਿਹੜੇ ਨਹੀਂ ਉਹ ਮੋਬਾਈਲਸ ਅਲਾਉ ਨਹੀਂ ਹੈ ਸਰ ਜਦ ਬੱਚੇ ਪਲੱਸ 1 ਪਲੱਸ 2 ਚੋ ਜਾਂਦੇ ਨੇ ਉਹਨਾਂ ਦੀ ਜਲਦੀ ਛੁੱਟੀ ਹੁੰਦੀ ਹੈ ਐਸ ਵਾਸ ਪੇਰੈਂਟ ਰਿਕੁਐਸਟ ਉਹ ਸਾਨੂੰ ਕਹਿੰਦੇ ਨੇ ਵੀ ਬੱਚੇ ਸਕੂਲ ਤੋਂ ਸਿੱਧਾ ਐਕਸਟਰਾ ਕਲਾਸਿਸ ਦੇ ਇੰਸਟੀਟਿਊਸ਼ਨ ਜਾਂਦੇ ਨੇ ਤਾਂ ਸਾਨੂੰ ਫਿਕਰ ਹੁੰਦੀ ਹੈ ਤਾਂ ਸਾ ਤੇ ਜਾਣ ਤੇ ਅਸੀਂ ਬਸ ਸਕੂਲ ਦੇ ਉਹ ਜਾ ਕੇ ਅਕਾਊਂਟ ਡਿਪਾਰਟਮੈਂਟ ਤੋਂ ਸਵੇਰੇ ਜਮਾ ਕਰਾ ਦਿੰਦੇ ਨੇ ਆਣ ਵੇਲੇ ਲੈਂਦੇ ਨੇ ਔਰ ਉਹਦੇ ਵਿੱਚ ਹੀ ਬੱਚੇ ਆਪਣੇ ਫੰਡ ਦੇ ਵਿੱਚ ਲੜਕੇ ਲੜਕੇ ਆਪਸ ਚ ਵੀਡੀਓ ਬਣਾ ਰਹੇ ਸੀ ਐਫ ਆਈ ਆਰ ਦਰਜ ਕਰਾ ਜੀ ਸਰ ਸਮਰਾਲਾ ਪੁਲਿਸ ਸਟੇਸ਼ਨ ਦੇ ਵਿੱਚ ਐਫ ਆਈ ਆਰ ਦਰਜ ਕਰਾ ਦਿੱਤੀ ਗਈ ਕੱਲ ਇੱਕ ਪੇਰੈਂਟ ਨੇ ਵੀ ਕੀਤੀ ਜਿਹਦੇ ਬੱਚੇ ਨੂੰ ਹਮ ਕੀਤਾ ਗਿਆ ਉਹਨਾਂ ਬਲੇ ਬਲੇ ਤਕਰੀਕਾ ਨੂੰ ਪੁਲਿਸ ਨੇ ਕੀ ਪੁਲਿਸ ਆਫਕੋਰਸ ਸਾਡਾ ਬਹੁਤ ਜ਼ਿਆਦਾ ਸਾਥ ਦੇਣ ਕੀ ਔਰ ਰਹੀ ਵੀ ਰਹੀ ਨਹੀਂ ਉਹਨਾਂ ਨੇ ਸਾਡੀ ਫਾਈਲ ਲੈ ਲਈ ਔਰ ਉਹਨਾਂ ਨੇ ਸਾਨੂੰ ਕਿਹਾ ਵੀ ਇਤੇ ਇਸ ਰੋਡ ਤੇ ਬਹੁਤ ਸਾਰੇ ਐਸੇ ਪੁਆਇੰਟਸ ਨੇ ਜਿੱਥੇ ਬਹੁਤ ਹਾਈ ਡੈਫੀਨੇਸ਼ਨ ਵਾਲੇ ਕੈਮਰਾਜ਼ ਨੇ ਉਹ ਸਾਡੇ ਐਲਪਰ ਨੂੰ ਤਿਆਰ ਨੇ ਉਹ ਦੇਖਦੇ ਵਗੈਰਾ ਸਟੂਡੈਂਟ ਹਨ ਜਿਹੜੇ ਡਰਾਈਵਰ ਵਗੈਰਾ ਕਿਸੇ ਨੰਬਰ ਵਗੈਰਾ ਕੋਲ ਸਰ ਡਰਾਈਵਰ ਸਾਡੇ अराउंड 50 ইয়ার্স 올ਡ ਸੀਗੇ ਦੇਖੋ ਬੱਚੇ ਦੀ ਜ਼ਿੰਮੇਵਾਰੀ ਦੁਨੀਆ 'ਚ ਸਭ ਤੋਂ ਔਖੀ ਕੰਮ ਹੈ ਸਕੂਲ ਦੀ ਗੱਡੀ ਚਲਾਉਣਾ ਕਿਉਂਕਿ ਉਹ ਗੱਡੀ ਜਿਹੜੀ ਉਹ ਚਲਾਉਂਦੇ ਨੇ ਉਹ ਬੱਚੇ ਨੂੰ ਨਹੀਂ ਲੈ ਕੇ ਆਉਂਦੇ ਇੱਕ ਪਰਿਵਾਰ ਨੂੰ ਨਾਲ ਕੈਰੀ ਕਰਦੇ ਨੇ ਐਂਡ ਹੀ ਵਾਸ ਹਨ ਉਹ ਬਹੁਤ ਜ਼ਿਆਦਾ ਨਮ ਹੋ ਗਏ ਇੱਕਦਮ ਘਬਰਾ ਗਏ ਜਦੋਂ ਉਹਨਾਂ ਨੇ ਪਹਿਲਾਂ ਗਨ ਉਹਨਾਂ ਤੇ ਧਾਲੀ আর ਫਿਰ ਬੱਚਿਆਂ ਤੇ ਧਾਲੀ ਘਟਨਾ ਹੋਈ ਜੇ ਮੈਂ ਮੱਛੋੜਾ ਸਾਹਿਬ ਤੋਂ ਆ ਰਿਹਾ ਤਾਂ ਜੀ ਬੱਚੇ ਲੈ ਕੇ ਆ ਪਲੱਸ 2 ਵਾਲੇ ਉਹਨਾਂ ਨੂੰ 12:00 ਵਜੇ ਉੱਥੇ ਛੁੱਟੀ ਹੋ ਜਾਂਦੀ ਹੈ। ਮੈਂ 12:40 ਤੇ ਆਪਣੇ ਆ ਬਾਈਪਾਸ ਤੇ ਸਮਰਾਲਾ ਬਾਈਪਾਸ ਤੇ ਆ ਗਿਆ ਤੇ ਤੇ ਮੈਂ ਤਾਂ ਆਪਣਾ ਰਾਮਨਾਲ ਆ ਰਿਹਾ ਜੀ ਉਹ ਵੀ 40 ਕਿਲ ਦੀ ਸਪੀਡ ਤੇ ਤੇ ਪਿੱਛੋਂ ਫੋਰਚੂਨਰ ਗੱਡੀ ਆਈ ਜੀ ਮੇਰੇ। ਮਗਰ ਆਉਂਦੀ ਸੀ ਉਹ ਜਦ ਮੈਂ ਪੁਲ ਉੱਤਰਿਆ ਜੀ। ਜਦ ਪੁਲ ਉੱਤਰ ਤੇ ਦੇਖੀ ਜਦ ਉਹਨੇ ਕਨੈਕਟਰ ਸਾਈਡ ਨੂੰ ਮੇਰੇ ਅੱਗੇ ਕੱਢੀ। ਅੱਗੇ ਕੱਢ ਕੇ ਫਿਰ ਮੇਰੇ ਅੱਗੇ ਲਾਤੀ ਜੀ। ਜਦ ਮੇਰੇ ਅੱਗੇ ਲਾਈ ਮੈਂ ਫਿਰ ਗੱਡੀ ਕਨੈਕਟਰ ਸਾਈਡ ਨੂੰ ਮੈਂ ਕੱਢਣ ਦੀ ਕੋਸ਼ਿਸ਼ ਕਰੀ। ਮਹੱਬੀ ਸ਼ਾਇਦ ਇਹਨੇ ਇੱਧਰ ਰੁਕਣਾ ਹੋਣਾ ਜੀ ਜਦੋਂ ਨੇ ਹੌਲੀ ਕਰ ਲਈ ਗੱਡੀ ਮੇਰੇ ਮੂਰੇ ਉਹਨੇ ਰੋਕ ਕੇ ਜੀ ਗੱਡੀ ਫਿਰ ਦੋ ਨੰਬਰ ਲਾਈਨ ਦੇ ਵਿੱਚ ਉਹਨੇ ਫਿਰ ਵਾੜ ਲਈ ਉਹਨੇ ਛੋਟੇ ਲੋਡ ਕਰਕੇ ਗੱਡੀ ਲਾਤੀ ਮੂਰੇ ਪਿਸਟਲ ਉਹਦੇ ਹੱਥ ਦੇ ਵਿੱਚ ਤਾਂ ਜਿਹੜੇ ਗੱਡੀ ਦੇ ਵਿੱਚ ਆ ਚੜੀ ਆ ਕੇ ਉਹ ਜਿਹਦੇ ਬੱਚੇ ਨੂੰ ਕਹਿਣ ਲੱਗੀ ਵੀ ਉੱਠ ਕਹਿੰਦੀ ਤਾਂ ਮੇਰੀ ਮੂਵੀ ਬਣਾਈ ਜਾ ਉਹ ਮੇਰੀ ਮੂਵੀ ਡਿਲੀਟ ਕਰ ਬਾਜੀ ਇਹਨੇ ਗੱਲ ਕਹਿ ਕੇ ਉਹ ਜਿਹਦੇ ਫਿਰ ਪਿਸਟਲ ਲੈ ਕੇ ਫਿਰ ਆਪਣੀ ਗੱਡੀ ਚਲੇ ਗਈ ਬਸ ਉਹਦਾ ਨੰਬਰ ਨਹੀਂ ਦੇਖ ਪਾਈ ਅਸੀਂ ਉਹਨੇ ਟੇਢੀ ਕਰਕੇ ਲਾਤੀ ਜੀ ਗੱਡੀ ਕੀ ਲੱਗਦਾ ਲੇਡੀਜ਼ ਕੀ ਕੀ ਸੀ ਇਹ ਮਰਦੀ ਸੀ ਇਹ ਕਿੱਦਾਂ ਦੀ ਲੱਗਦੀ ਸੀ ਉਹ ਲੇਡੀ ਜਿਹੜੀ ਸੀ ਲੇਡੀ ਜੀ ਉਹ ਹੀ ਹੈਗੀ ਸੀ 35 ਦੇ ਸਪੈਕਟਿਕ ਸਾਲ ਦੇ ਗੇੜ ਚ ਸੀ ਤੇ ਕਿੱਦਾਂ ਦਾ ਬਿਹੇਵੀਅਰ ਕਹੇ ਜਾ ਸੀ ਉਹਦਾ ਕੁਛ ਨਾ ਕੁਛ ਲੱਗਿਆ ਨਹੀਂ ਖਾਦਾ ਆ ਇਹਨਾਂ ਅੰਗਰੇਜ਼ੀ ਜੀ ਬੋਲੀਏ ਜੀ ਆ ਕੇ ਉਹ ਗਲੀ ਦੇ ਵਿੱਚ ਯਾਨੀ ਮੈਨੂੰ ਕੁਛ ਨਹੀਂ ਕਿਹਾ ਜੀ ਉਹਨੇ ਉਹਨੇ ਆ ਕੇ ਉਹ ਬੱਚਾ ਹੀ ਥਾਣ ਲਿਆ ਜਿਹਨੇ ਮੂਵੀ ਬਣਾਈ ਜਾਈ ਇਹੋ ਜੀ ਤੁਸੀਂ ਬਾਅਦ ਵਿੱਚ ਪਤਾ ਵੀ ਕੀਤਾ ਹੋਣਾ ਸਟੂਡੈਂਟ ਕਿ ਇਦਾਂ ਦੀ ਕਿਹੜੀ ਵੀਡੀਓ ਸੀ ਜਿਹੜੀ ਉਹਨਾਂ ਵੱਲੋਂ ਬਣਾਈ ਗਈ ਸੀ ਜਿਹੜੀ ਡਿਲੀਟ ਕਰਾਈ ਗਈ ਹੈ ਇਹ ਨਹੀਂ ਮੈਨੂੰ ਪਤਾ ਹੁਣ ਮੇਰਾ ਤਾਂ ਮੂਰੇ ਖਿਆਲ ਤਾਂ ਮੈਨੂੰ ਤਾਂ ਬੱਚਾ ਵੀ ਨਹੀਂ ਪਤਾ ਤਾਂ ਜੀ ਕਿਹੜਾ ਬੱਚੇ ਨੇ ਬਣਾਈ ਆ ਕਿਹੜੇ ਨੇ ਨਹੀਂ ਮੈਨੂੰ ਤਾਂ ਐ ਹੋ ਗਿਆ ਨਾ ਜੀ ਡਾਟ ਵੀ ਪਤਾ ਨਹੀਂ ਕੋਈ ਮੇਤੀ ਗਲਤੀ ਹੋ ਗਈ ਜਿਹੜੀ ਉਹਨੇ ਮੇਰੇ ਮੂਰੇ ਗੱਡੀ ਰੋਕੀ ਹੈ ਇਥੋਂ ਮਛਵੜਾ ਤੋਂ ਬੈਂਡ ਦੇ ਵਿੱਚ ਦਿਆਲਪੁਰੇ ਤੋਂ ਮਛਵੜਾ ਬੈਂਡ ਦੇ ਵਿੱਚ ਜਾਂਦੇ ਨੇ ਉਥੋਂ ਵਾਪਸੀ ਤੇ ਆਉਂਦੇ ਹੋਏ ਇਹ ਘਟਨਾ ਵਾਪਰੀ ਹੈ ਹਾਈਵੇ ਦੇ ਉੱਪਰ ਇੱਥੇ ਆਪਣਾ ਇੱਕ ਲੇਡੀ ਨੇ ਆਪਣੇ ਬੈਂਡ ਦੇ ਅੱਗੇ ਗੱਡੀ ਲਗਾ ਕੇ ਬੱਚਿਆਂ ਨਾਲ ਬਤਮੀਜੀ ਕੀਤੀ ਉਹਨਾਂ ਨੂੰ ਧਮਕੀ ਦਿੱਤੀ ਉਹਨਾਂ ਨੂੰ ਗਨ ਪੁਆਇੰਟ ਤੇ ਲਿਆ ਤੇ ਡਰਾਈਵਰ ਨੂੰ ਵੀ ਗਨ ਪੁਆਇੰਟ ਤੇ ਲਿਆ ਕੀ ਕਾਰਨ ਬਣਦਾ ਬੱਚੇ ਆਪਣੇ ਬੈਂ ਦੇ ਵਿੱਚ ਆਪਣੀ ਵੀਡੀਓ ਬਣਾ ਰਹੇ ਸੀਗੇ ਉਹ ਲੇਡੀ ਨੂੰ ਜਾਂ ਤਾਂ ਮਿਸ ਅੰਡਰਸਟੈਂਡਿੰਗ ਵੀ ਜਾਂ ਕੁਝ ਗਲਤ ਫਹਿਮੀ ਇਸ ਤਰ੍ਹਾਂ ਹੋਈ ਵੀ ਉਹਨੇ ਆਪਣਾ ਗੱਡੀ ਰੁਕਵਾਈ ਸਕੂਲ ਵਾਲਨੇ ਐਫ ਆਈ ਆਰ ਦਰਜ ਕਰਵਾ ਦਿੱਤੀ ਹੈ ਸਾਡੀ ਵੀ ਇਹੀ ਮੰਗ ਹੈ ਵੀ ਉਹਨਾਂ ਉਤੇ ਇੱਕ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਕਿਵੇਂ ਦੇਖਦੇ ਹਾਂ ਜੀ ਜੇ ਸਿੱਖੇ ਪਰ ਇਹ ਘਟਨਾ ਵਾਪਰੀ ਇਹ ਬਹੁਤ ਮਾੜੀ ਘਟਨਾ ਹੈ ਜੀ ਇਹ ਇਸ ਤਰ੍ਹਾਂ ਹੋਣਾ ਨਹੀਂ ਚਾਹੀਦਾ ਈਮਾਨਤ ਇਹ ਤਾਂ ਸਖਤੋ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਚਾਹੇ ਕੋਈ ਵੀ ਆਏ ਇਸ ਤਰ੍ਹਾਂ ਦੀ ਜੇ ਉਹ ਅੱਗੇ ਤੋਂ ਹਰਕਤ ਨਾ ਹੋ ਸਕੇ ਬਿਆਲਪੁਰਾ ਐਕਚੁਅਲੀ ਉਹ 1+1 ਚ ਬੱਚੇ ਤੇ ਮਾਛੀਵਾੜੇ ਦਾ ਬ੍ਰਾਂਚ ਹੈ ਸਾਡੀ ਉਤੋਂ ਪੇਪਰ ਦੇ ਘਾਰੇ ਸੀ ਵਾਪਿਸ ਤੇ ਇਧਰ ਹਾਈਵੇ ਕੰਨੀਕੋਧਮ ਗੈਂਦ ਦੇ ਅੱਗੇ ਇੱਕ ਗੱਡੀ ਨੇ ਲਗਾ ਲਿਆ ਫੋਰਚੂਨਰ ਗੱਡੀ ਉਹ ਉਤਰ ਕੇ ਉਹਨੇ ਸਭ ਤੋਂ ਪਹਿਲਾਂ ਗਨ ਪੁਆਇੰਟ ਤੇ ਡਰਾਈਵਰ ਨੂੰ ਰੱਖਿਆ ਤੇ ਉਹਨਾਂ ਨੇ ਕਹਿ ਰਹੇ ਸੀ ਕੋਈ ਬੱਚਾ ਵੀ ਵੀਡੀਓ ਵਗੈਰਾ ਕੁਝ ਕਰ ਰਿਹਾ ਕਿਛੇ ਤੇ ਮਤਲਬ ਬੱਚੇ ਨੂੰ ਡਿਲੀਟ ਕਰਵਾਈ ਜਾਵੇ ਸਿਰੋਮਨੀ ਕਿ ਆ ਵੀ ਡਰਾਈਵਰ ਨੇ ਤੁਸੀਂ ਆਪ ਕਹਿ ਦੋ ਅੰਦਰ ਜਾ ਕੇ ਉਹ ਲੇਡੀ ਮਤਲਬ ਵੈਨ ਦੇ ਵਿੱਚ ਚਲੀ ਗਈ ਤੇ ਇਕੋ ਨਾਲ ਬੱਚੇ ਦੇ ਅੰਦਰ ਜਾ ਕੇ ਮਤਲਬ 1 ਪੁਆਇੰਟ ਤੇ ਉਹਨੂੰ ਕਿਹਾ ਕਿ ਵੀਡੀਓ ਡਿਲੀਟ ਕਰ ਦੇ ਤੂੰ ਬੱਚੇ ਨੇ ਵੀਡੀਓ ਉਹਦੀ ਡਿਲੀਟ ਕਰਤੀ ਫਿਰ ਨਾਲ ਦੇ ਬੱਚੇ ਨੂੰ ਉਹਨਾਂ ਨੇ ਕਿਹਾ ਵੀ ਵੀਡੀਓ ਦੁਬਾਰਾ ਤੂੰ ਰੀਸਾਈਕਲ ਬਿਨ ਚੋਂ ਵੀ ਡਿਲੀਟ ਕਰ ਦੇ ਪ੍ਰੋਪਰਲੀ ਦੋਨੋਂ نیچے ਮਤਲਬ ਉਤਰ ਗਏ ਪਰ ਮੇਰੇ بیٹے ਨੇ ਜਦੋਂ ਮੈਨੂੰ ਕਾਲ ਕਰਕੇ ਦੱਸੀ ਸਾਰੀ ਘਟਨਾ ਤਾਂ ਅਸੀਂ ਬਿਲਕੁਲ ਇੱਕਦਮ ਸ਼ੌਕ ਬਗ ਗਏ ਕਿਵੇਂ ਹੋ ਗਿਆ ਇਸ ਸਮੇਂ ਲਈ ਨੂੰ ਮੰਦ ਭਾਗੀ ਘਟਨਾ ਮੇਨ ਹਾਈਵੇ ਸੀਗਾ ਆਪਣਾ ਕਿੰਨੇ ਵਜੇ ਸੀ ਘਟਨਾ ਨੂੰ 2 ਜੀ ਆਈ ਥਿੰਕ 12:35 ਤੋਂ 12:45 ਤੱਕ ਦਾ 50 ਫਿਕਦੀ ਹੈ ਇਹਨਾਂ ਨੇ ਰੋਕਿਆ ਤੇ ਕਿ ਉਹਨਾਂ ਨੇ ਬਚਾਅ ਹੋ ਸਕਿਆ ਲੈਡਰ ਜੀ ਕੋਈ ਪੁਲਿਸ ਮੁਲਾਜ਼ਮ ਸੀ ਨਹੀਂ ਜੀ ਕੋਈ ਪੁਲਿਸ ਮੁਲਾਜ਼ਮ ਨਹੀਂ ਸੀ ਉਹਦੇ ਕੋਲ ਗਨ ਸੀ ਉਹਨੇ ਸਿੱਧਾ ਜਾ ਕੇ ਅੰਦਰ ਬੱਚੇ ਉੱਪਰ ਵੀ ਗਨ ਤਾਲਨੀ ਆ ਤੇ ਵੀਡੀਓ ਜਿਸ ਨਾਲ ਸਾਰੇ ਬੱਚੇ ਬਹੁਤ ਡਰ ਗਏ ਈਵਨ ਹਜੇ ਤੱਕ ਵੀ ਸਾਰੇ ਬੱਚੇ ਸਹਿਮ ਨਹੀਂ ਹੋਏ ਆ

ਕੋਈ ਇਤਨੀ ਜਨਤ ਵਾਲਾ ਬੱਚਾ ਨਹੀਂ ਹੈ ਸਾਰੇ 16 15 ইয়ার্স 올ਡ ਸੀਗੇ ਬੱਚੇ ਤੇ ਕੱਲ ਵੀ ਕਿਸੇ ਹੋਰ ਨਾਲ ਵੀ ਕੰਡਾ ਵਾਪਰ ਸਕਦੀ ਹੈ ਜੇਕਰ ਪ੍ਰਸ਼ਾਸਨ ਇਸ ਦਾ ਚੰਗੀ ਤਰ੍ਹਾਂ ਇਨਕੁਆਰੀ ਨਾ ਕਰਕੇ ਇਹ ਰਿਜ਼ਲਟ ਨਾ ਕਰਦੇ ਹੋ লেਡੀ ਨਾ ਫੜੀ ਗਈ ਉਹ ਬੰਨੋ ਕੋਈ ਹਾਂਜੀ ਸਕੂਲ ਵਾਲੋ ਨੇ ਕੰਪਲੇਂਟ ਲਗਾਈ ਹੋਈ ਸੀ ਕਹੀਏ ਜੀ ਸਾਡੇ ਵੱਲ ਵੀ ਅਸੀਂ ਵੀ ਕੰਪਲੇਂਟ ਦਿੰਦੀ ਆ ਸਮਰਾਲਾ ਸਿਟੀ ਸੈਂਟਰ ਸੀ ਕੱਲ ਮਾਛੀਵਾੜਾ ਸਾਹਿਬ ਤੋਂ ਆ ਰਹੇ ਸੀ ਜਦੋਂ ਬਾਈਪਾਸ ਤੇ ਪੁਲ ਤੋਂ ਉੱਪਰ ਮਚ ਵਿਹਾਲ ਪ੍ਰਵਾਹ ਨੂੰ ਕ੍ਰੋਸ ਕਰਨ ਲੱਗੇ ਤੇ ਅੱਗੇ ਇੱਕ ਡ라이ਵਰ ਦੇ ਕਹਿਣ ਮੁਤਾਬਕ ਫੋਰਚਨਰ ਗੱਡੀ ਉਹਨਾਂ ਦੀ ਗੱਡੀ ਦੇ ਅੱਗੇ ਅੱਗੇ ਸਲੋ ਹੋ ਗਈ ਤੇ ਹੌਲੀ ਹੌਲੀ ਕਰਕੇ ਗੱਡੀ ਰੁਕ ਗਈ। ਗੱਡੀ ਦੇ ਵਿੱਚੋਂ ਇੱਕ ਲੇਡੀਜ਼ ਉਤਰੀ ਉਤਰ ਕੇ ਉਹਨੇ ਡਰਾਈਵਰ ਨੂੰ ਕਿਹਾ ਕਿ ਤੁਹਾਡੇ ਵਿੱਚ ਬੈਨ ਦੇ ਵਿੱਚ ਇੱਕ ਲੜਕਾ ਬੈਠਾ ਉਹਨੇ ਮੇਰੀ ਵੀਡੀਓ ਬਣਾਈ ਹੈ। ਉਹ ਡਿਲੀਟ ਕਰਾਓ। ਡਰਾਈਵਰ ਨੇ ਕਿਹਾ ਕਿ ਮੈਨੂੰ ਇਸ ਬਾਰੇ ਕੋਈ ਪਤਾ ਨਹੀਂ ਹੈ। ਲੇਡੀਜ਼ ਘੁੰਮ ਕੇ ਬੱਸ ਦੇ ਵਿੱਚ ਆ ਗਈ ਤੇ ਉਹਨੇ ਲੜਕਾ ਪਛਾਣ ਲਿਆ ਤੇ ਲੜਕੇ ਨੂੰ ਕਿਹਾ ਕਿ ਆਪਣੀ ਜਿਹੜੀ ਮੇਰੀ ਵੀਡੀਓ ਬਣਾਈ ਹੈ ਇਸ ਨੂੰ ਡਿਲੀਟ ਕਰੋ। ਲੜਕੇ ਨੇ ਡਿਰੇਡ ਕਰਤੀ ਤੇ ਲੇਡੀਜ਼ੋ ਚਲੇ ਗਏ ਸਰ ਇਹ ਵੀ ਗਿਆ ਹੈ ਜਾਂਦਾ ਵੀ ਗਨਪੁਆਇੰਟ ਤੇ ਹੋਇਆ ਜੀ ਸਾਰਾ ਇਹ ਇਨਸੀਡੈਂਟ ਕੀ ਹੈ ਇਹਦੇ ਵਿੱਚ ਅਸੀਂ ਡਰਾਈਵਰ ਨੂੰ ਬੁਲਾਇਆ ਸੀ ਹੁਣ ਡਰਾਈਵਰ ਦੇ ਬਿਆਨ ਲਿਖੇ ਨੇ ਡਰਾਈਵਰ ਨੇ ਇਹ ਗੱਲ ਦੱਸਿਆ ਜਦੋਂ ਲੇਡੀਜ਼ ਗੱਡੀ ਵਿੱਚੋਂ ਉਤਰੀ ਲੇਡੀਜ਼ ਦੇ ਹੱਥ ਵਿੱਚ ਰਿਵਾਲਵਰ ਸੀ ਤੇ ਰਿਵਾਲਵਰ ਕਵਰ ਦੇ ਵਿੱਚ ਸੀ ਤੇ ਉਹਦਾ ਹੱਥ ਥੱਲੇ ਸੀ ਰਿਵਾਲਵਰ ਉਹਨਾਂ ਫੜਿਆ ਸੀ ਕਵਰ ਦੇ ਵਿੱਚ ਸੀ ਰਿਵਾਲਵਰ ਉਹ ਐਦੇ ਜਦੋਂ ਗਈ ਉਹ ਕਵਰ ਦੇ ਵਿੱਚ ਸੀ ਥੱਲੇ ਕਿਸੇ ਵੱਲ ਤਾੜਿਆ ਨਹੀਂ ਆਇਆ ਨਾ ਹੀ ਕਿਸੇ ਨਾਲ ਕੋਈ ਉਹ ਜਿਹੜੇ ਲੜਕੇ ਦੀ ਵੀਡੀਓ ਜਿਹੜੇ ਲੜਕੇ ਨੇ ਵੀਡੀਓ ਬਣਾਈ ਸੀ ਉਹਨੇ ਆਪਣੇ ਆਪ ਹੀ ਡਿਲੀਟ ਕੀਤੀ ਹੈ ਲੇਡੀਜ਼ ਨੇ ਉਹਦਾ ਫੋਨ ਨਹੀਂ ਪੜਿਆ ਤੇ ਹੁਣ ਕੀ ਜਾਂਚ ਕਰ ਰਹੇ ਜੀ ਦੇ ਵਿੱਚ ਅਸੀਂ ਕੈਮਰੇ ਖੰਗਾਰ ਰਹੇ ਹਾਂ ਜੀ ਕਿਉਂਕਿ ਜਿਹੜੀ ਸਾਡੇ ਕੋਲ ਐਪਲੀਕੇਸ਼ਨ ਆਈ ਹੈ ਸਕੂਲ ਵੱਲੋਂ ਪ੍ਰਿੰਸੀਪਲ ਸਾਹਿਬ ਵੱਲੋਂ ਉਹਦੇ ਵਿੱਚ ਅ ਉਹਨਾਂ ਨੇ ਗੱਡੀ ਅੰਡੈਵਰ ਦੱਸੀ ਹੈ ਤੇ ਡਰਾਈਵਰ ਦੱਸ ਰਿਹਾ ਗੱਡੀ ਫੋਰਚਨਰ ਜੀ ਉਹ ਇਹਦੇ ਵਿੱਚ ਸਾਨੂੰ ਥੋੜੀ ਜਿਹੀ ਕਨਫਿਊਜ਼ਨ ਹੈ ਤੇ ਬਾਕੀ ਗੱਡੀ ਦੇ ਵਿੱਚ ਜਿਹੜੀ ਸਰਕਾਰੀ ਬੱਸ ਸਕੂਲ ਦੀ ਉਹਦੇ ਵਿੱਚ ਕੈਮਰੇ ਨਹੀਂ ਲੱਗੇ ਹੋ। ਜੋ ਪ੍ਰਿੰਸੀਪਲ ਸਾਹਿਬ ਨਾਲ ਗੱਲ ਕੀਤੀ ਹੈ ਉਹਨਾਂ ਨੇ ਕਹੇ ਵੀ ਕੈਮਰੇ ਜੱ ਲੱਗੇ ਆ ਕੈਮਰੇ ਖਰਾਬ ਹੋਏ ਨੇ। ਜਾਂ ਇੱਦੇ ਵਿੱਚ ਜੇ ਕੋਈ ਗੱਲ ਜਾਂਦੀ ਹੈ ਤਾਂ ਉਹ ਨੂੰ ਹੋਊਗੀ। ਜੋ ਕੋਈ ਗੱਲ ਸਾਹਮਣੇ ਆਂਦੀ ਹੈ ਉਸ ਹਸਾਬ ਨਾਲ ਕਾਰਵਾਈ ਹੋਏਗੀ ਜੀ।